ਵੱਧ ਅਧਿਕਾਰਾਂ ਦੀ ਲੜਾਈ ਦੀ ਗੱਲ ਬਹੁਤ ਹੁੰਦੀ ਹੈ, ਪਰ ਉਸ ਤੇ ਪਹਿਰਾ ਕਿਹਨੇ ਦੇਣਾ? ਜਿਹੜੇ ਸੱਤਾ 'ਚ ਹੁੰਦੇ ਆ ਉਹ ਦਿੰਦੇ ਨਹੀਂ। ਹੁਣ ਜਿਹੜੀ SYL ਦਾ ਮੁੱਦਾ ਆਇਆ, ਹਰਿਆਣੇ ਦੀ ਚੋਣ ਪ੍ਰਚਾਰ ਦਾ ਹਲੇ ਆਗਾਜ਼ ਹੋਣਾ ਹੈ, ਇਹ ਵੀ ਨਹੀਂ ਪਤਾ ਕਿ ਚੋਣਾਂ ਦੀ ਤਰੀਕ ਕਿਹੜੀ ਹੈ। ਉਦੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਇੱਕ ਸਾਂਝੀ ਉੱਥੇ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਮੁੱਖ ਮੰਤਰੀ ਨੂੰ ਪੁੱਛਿਆ ਜਾਂਦਾ ਹੈ ਕਿ ਇਹਦੇ ਬਾਰੇ ਤੁਹਾਡਾ ਕੀ ਸਟੈਂਡ ਰਹਿਣ ਵਾਲਾ ਇਹਨਾਂ ਚੋਣਾਂ 'ਚ, ਤਾਂ ਉਹ ਕਹਿੰਦੇ ਮਾਮਲਾ ਸਬ ਜੁਡੀਸ ਹੈ। ਤਾਂ ਇਸ ਦੇ ਨਾਲ ਕੀ ਸੰਕੇਤ ਮਿਲਿਆ ਉਸ ਬਿਆਨ ਦੇ ਨਾਲ?
ਦੇਖੋ, ਪਹਿਲੀ ਗੱਲ ਤਾਂ ਇਹ ਆ, ਸੱਤਾ 'ਚ ਆ ਕੇ ਵੱਧ ਅਧਿਕਾਰਾਂ ਲਈ ਹੋਰ ਵੱਧ ਜ਼ੋਰ ਨਾਲ ਲੜਿਆ ਜਾ ਸਕਦਾ ਹੁੰਦਾ। ਦੱਖਣੀ ਰਾਜਾਂ ਦੀ ਉਦਾਹਰਨ ਸਾਡੇ ਸਾਹਮਣੇ ਆ। ਉਹਨਾਂ ਨੇ ਕਿਹਾ ਵੀ ਤੁਹਾਡੀ ਐਜੂਕੇਸ਼ਨ ਪਾਲਿਸੀ ਹੈ ਜਿਹੜੀ, ਅਸੀਂ ਨਹੀਂ ਇਹ ਲਾਗੂ ਕਰਦੇ। ਜਿਹੜਾ ਤੁਸੀਂ ਨੀਟ ਰਾਹੀਂ ਆ ਸਾਰਾ ਜਿਹੜਾ ਸਕੈਂਡਲ ਨਿਕਲਿਆ, ਅਸੀਂ ਇਹ ਲਾਗੂ ਕਿਉਂ ਕਰੀਏ? ਫਿਰ ਲਗਾਤਾਰ ਉਹ ਵਿਰੋਧ ਕਰ ਰਿਹਾ। ਹੁਣ ਨਵੇਂ ਕਾਨੂੰਨ ਬਣੇ ਨੇ, ਉਹਨਾਂ ਨੇ ਪੂਰਾ ਉਹਦਾ ਵਿਰੋਧ ਕੀਤਾ, ਮੀਟਿੰਗਾਂ ਕੀਤੀਆਂ ਨੇ, ਤਿਆਰੀਆਂ ਕੀਤੀਆਂ ਨੇ, ਮੈਮੋਰੰਡਮ ਦੇ ਰਹੇ ਨੇ। ਪਰ ਪੰਜਾਬ ਜਿਹੜਾ ਸਭ ਤੋਂ ਮੋਹਰੀ ਸੀ ਇਹਨਾਂ ਗੱਲਾਂ ਖਾਤਰ, ਇੱਥੇ ਕੋਈ ਆਵਾਜ਼ ਨਹੀਂ ਨਿਕਲ ਰਹੀ, ਨਾ ਸਿੱਖਿਆ ਨੀਤੀ ਬਾਰੇ, ਨਾ ਰਾਜਾਂ ਦੇ ਵੱਧ ਅਧਿਕਾਰ ਖੋਹਣ ਬਾਰੇ, ਨਾ ਨਵੇਂ ਕਾਨੂੰਨਾਂ ਬਾਰੇ। ਮਤਲਬ ਇਸ ਤਰ੍ਹਾਂ ਚੁੱਪ। ਮਤਲਬ ਹਾਸੇ ਦੀ ਗੱਲ ਆ, ਜਦੋਂ ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਚਿੱਠੀ ਲਿਖਦੀ ਆ ਵੀ ਇਹਨਾਂ ਦਾ ਸਾਨੂੰ ਪੰਜਾਬੀ ਅਨੁਵਾਦ ਕਰਕੇ ਦਿਓ। ਇਹਦਾ ਮਤਲਬ ਤੁਹਾਡੇ ਕੋਲੇ, ਚਲੋ ਤੁਸੀਂ ਨਹੀਂ ਕਰ ਸਕਦੇ, ਮੰਨ ਲਓ 92 ਕੋਲੇ ਸਮਰੱਥਾ ਹੈ ਨਹੀਂ, ਤੁਹਾਡੇ ਕੋਲੇ ਸਾਰੀ ਅਫਸਰਸ਼ਾਹੀ, ਤੁਹਾਡੇ ਕੋਲੇ ਭਾਸ਼ਾ ਵਿਭਾਗ, ਕਿੰਨਾ ਕੁਛ ਆ। ਹੁਣ ਇੱਕ ਗੱਲ ਨੂੰ ਤੁਸੀਂ ਟਾਲਣ ਖਾਤਰ ਕਾਰਵਾਈ ਪਾਉਂਦੇ ਹੋ। ਸੋ ਇਸ ਕਰਕੇ ਵੱਧ ਅਧਿਕਾਰਾਂ ਖਾਤਰ ਸੱਤਾ 'ਚ ਹੁੰਦੇ ਲੜਿਆ ਜਾ ਸਕਦਾ, ਪਰ ਅਕਾਲੀ ਦਲ ਨੇ ਜਿਵੇਂ ਪਿੱਠ ਦਿੱਤੀ ਆ, ਜਿੱਡੀ ਵੱਡੀ ਪੰਜਾਬ 'ਚ ਲੜਾਈ ਲੜੀ ਆ, ਉਹਨੇ ਨਿਰਾਸ਼ ਲੋਕਾਂ ਨੂੰ ਬਹੁਤ ਕੀਤਾ। ਜਿਹੜੀ ਦੂਜੀ ਗੱਲ ਤੁਸੀਂ ਕਹਿੰਦੇ ਹੋ ਪਾਣੀਆਂ ਦੇ ਮਾਮਲੇ ਤੇ, SYL ਦੇ ਮਾਮਲੇ ਤੇ, ਹੁਣ ਇਹ ਆਮ ਆਦਮੀ ਪਾਰਟੀ ਇਹਨਾਂ ਮਾਮਲਿਆਂ 'ਚ ਸਭ ਤੋਂ ਵੱਧ ਕਸੂਤੀ ਫਸਦੀ ਹੈ। ਪੰਜਾਬ ਵਿਧਾਨ ਸਭਾ ਨੇ ਦੋ ਵਾਰ ਸਰਬਸੰਮਤੀ ਨਾਲ ਮਤਾ ਪਾਸ ਕੀਤਾ, ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ, ਦੂਜੇ ਰਾਜਾਂ ਨੂੰ ਜਾ ਰਿਹਾ ਜਿਹੜਾ ਪਾਣੀ, ਪੰਜਾਬ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਹਦਾਇਤ ਕਰਦੀ ਹੈ ਉਹਨਾਂ ਦੀ ਕੀਮਤ ਵਸੂਲਣ ਲਈ ਲੋੜੀਂਦੀ ਚਾਰਾਜੋਈ ਕਰੋ। ਇਹ 'ਚ ਭਾਜਪਾ ਵੀ ਸ਼ਾਮਲ ਆ, ਕਾਂਗਰਸ ਵੀ ਸ਼ਾਮਲ ਆ, ਅਕਾਲੀ ਦਲ ਵੀ ਸ਼ਾਮਲ ਆ, ਆਮ ਆਦਮੀ ਪਾਰਟੀ ਵੀ ਸ਼ਾਮਲ ਆ। ਹੁਣ ਉਹ ਗੱਲ ਵੀ ਸਾਹਮਣੇ ਆ ਗਈ ਵੀ 1955 ਚ ਜਦੋਂ ਪਾਣੀ ਦਿੱਤਾ ਰਾਜਸਥਾਨ ਨੂੰ, ਉਹ ਮਿੰਟਾਂ 'ਚ ਲਿਖਿਆ ਹੋਇਆ, ਇਹਦੀ ਪਾਣੀ ਦੀ ਕੀਮਤ ਅਗਲੀ ਮੀਟਿੰਗ 'ਚ ਤੈਅ ਕਰਾਂਗੇ। ਹੁਣ ਇਹ ਤੋਂ ਸਾਰੇ ਕਿਉਂ ਭੱਜਦੇ ਨੇ? ਸਾਰੀਆਂ ਪਾਰਟੀਆਂ ਇਹ ਤੋਂ ਕਿਉਂ ਭੱਜਦੀਆਂ ਨੇ? ਕਿਉਂਕਿ ਇਹ ਤੇ ਫਿਰ ਤੁਹਾਨੂੰ ਕਰਨਾ ਪਊ। ਤੁਸੀਂ ਰਾਜਾਂ ਨੂੰ ਚਿੱਠੀਆਂ ਲਿਖੋਗੇ ਵੀ ਸਾਡਾ ਆਹ ਹੱਕ ਆ, ਆਹ ਬਣਦਾ, ਕੋਈ ਡਾਇਲਾਗ ਗਾਹਾਂ ਚੱਲੂ ਨਾ ਜੀ। ਹੁਣ ਉੱਧਰਲੇ ਪਾਸੇ ਮੂੰਹ ਨਹੀਂ ਕਰਦੇ। ਜਿਹੜੀ ਗੱਲ ਨਾ ਨੌ ਮਣ ਤੇਲ ਹੋਣਾ ਤੇ ਨਾ ਰਾਧਾ ਨੱਚਣੀ ਆ, ਉਹਦੇ ਬਾਰੇ ਰੌਲਾ ਪਾ ਦਿੰਦੇ ਆ, SYL ਨਹੀਂ ਕੱਢਣ ਦੇਵਾਂਗੇ।
ਪਰ ਇੱਕ ਸਮਾਂ ਇਹ ਵੀ ਸੀ ਜਦੋਂ ਤੁਪਕਾ ਤੁਪਕਾ ਵੀ ਨਹੀਂ ਜਾਣ ਦੇਣਾ, ਇਹ ਸ਼ਬਦ ਡਾਇਲੋਗ ਹੀ ਬਣ ਗਿਆ ਇੱਕ ਤਰ੍ਹਾਂ ਦਾ।
ਮੈਂ ਕਹਿੰਦਾ 70% ਪਾਣੀ ਜਾ ਰਿਹਾ, ਕਹੀਂ ਜੋ ਤੁਪਕਾ ਨਹੀਂ ਜਾਣ ਦੇਣਾ। ਉਹਨਾਂ ਦੀ ਵੀ ਬੜੀ ਵੱਡੀ, ਉਹਨਾਂ ਦੀ ਵੀ ਰਣਨੀਤੀ ਇਹ ਆ ਵੀ ਜਿਹੜਾ ਅਸਲ ਮੁੱਦਾ ਪੰਜਾਬ ਦੇ ਪਾਣੀਆਂ ਦੀ ਮਾਲਕੀ ਤੇ ਉਹ ਤੋਂ ਕੀਮਤ ਵਸੂਲਣ, ਉਹ ਮੁੱਦਾ ਨਾ ਸਾਹਮਣੇ ਆਵੇ। ਜਦੋਂ ਚੋਣ ਆਉਂਦੇ SYL ਦਾ ਢੰਡੋਰਾ ਪਿੱਟ ਦੋ।
ਆਮ ਆਦਮੀ ਪਾਰਟੀ ਦੀ ਪੰਜਾਬ ਦੇ ਹੱਕਾਂ ਬਾਰੇ ਸਪਸ਼ਟ ਕਿਸੇ ਬਾਰੇ ਵੀ ਪੋਜੀਸ਼ਨ ਨਹੀਂ। ਤੁਹਾਡੇ ਯਾਦ ਆ ਜਦੋਂ ਉੱਤਰੀ ਰਾਜਾਂ ਦੀ ਜੈਪੁਰ ਮੀਟਿੰਗ ਹੋਈ ਸੀ ਸ਼ਾਇਦ ਇੱਕ, ਉੱਥੇ ਹਰਿਆਣੇ ਵਾਲਿਆਂ ਨੇ ਕਿਹਾ ਸੀ ਚੰਡੀਗੜ੍ਹ ਦੇ ਵਿੱਚੋਂ ਸਾਨੂੰ ਅੱਡ ਵਿਧਾਨ ਸਭਾ ਬਣਾਉਣ, ਹਾਈ ਕੋਰਟ ਬਣਾਉਣ ਲਈ ਜ਼ਮੀਨ ਦਿਓ। ਉੱਥੇ ਨਹੀਂ ਇਹ ਬੋਲੇ। ਪਾਣੀਆਂ ਖਾਤਰ ਉੱਥੇ ਇਹ ਮੰਗ ਕਰਿਆ ਵੀ ਇਹਦੀ ਖਾਤਰ ਇੱਕ ਨਵਾਂ ਉਹ ਬਣਨਾ ਚਾਹੀਦਾ ਕਮਿਸ਼ਨ, ਜਿਹੜਾ ਉਲਟਾ ਇਸ ਗੱਲ ਦੇ ਅੰਤਰਰਾਜੀ ਕਮਿਸ਼ਨ।
ਉਦੋਂ ਤਾਂ ਸਗੋਂ ਨਵੀਂ ਇਮਾਰਤ ਮੰਗ ਲਈ ਗਈ ਸੀ ਕਿ ਨਿਊ ਚੰਡੀਗੜ੍ਹ ਸਾਨੂੰ ਵੀ।
ਆ ਕੇ ਫਿਰ ਭਗਵੰਤ ਮਾਨ ਨੇ ਇਹ ਕਹਿਤਾ ਸਾਨੂੰ ਵੀ ਦਿਓ ਜ਼ਮੀਨ, ਜਿਹਦਾ ਮਤਲਬ ਇਹਨਾਂ ਦੀ ਖੋਖਲੀ ਕਿੰਨੀ ਸੋਚ ਆ ਵੀ ਪੰਜਾਬ ਦੇ ਹੱਕ ਕੀ ਨੇ, ਮੁੱਦੇ ਕੀ ਨੇ, ਪੰਗੇ ਕੀ ਅੜੇ ਹੋਏ ਨੇ। ਹੁਣ ਇਹ ਤਾਂ ਨਿਕਲਣ ਦਾ ਰਾਹ ਇਹਨਾਂ ਦਾ। ਮੈਂ ਕਹਿੰਦਾ ਕਾਂਗਰਸ ਨੂੰ ਕਿਉਂ ਸਮੱਸਿਆ ਨਹੀਂ ਜੀ? ਪੰਜਾਬ ਕਾਂਗਰਸ ਕਹਿੰਦੀ ਸਾਡਾ ਪੰਜਾਬ ਦਾ ਸਟੈਂਡ ਆ, ਹਰਿਆਣੇ ਵਾਲੇ ਕਹਿੰਦੇ ਅਸੀਂ ਹਰਿਆਣੇ ਦਾ ਸਾਡਾ ਆਹ ਸਟੈਂਡ ਆ। ਇਹ ਭਾਜਪਾ ਨੂੰ ਕਿਉਂ ਸਮੱਸਿਆ ਨਹੀਂ? ਉਹ ਕਹਿੰਦੇ ਪੰਜਾਬ ਦਾ ਅਸੀਂ ਪੰਜਾਬੀ ਆਹ ਸਟੈਂਡ ਆ, ਉਹਨਾਂ ਦਾ ਆਹ ਸਟੈਂਡ ਆ। ਇਹਨਾਂ ਦੇ ਖਾਤਰ ਸਮੱਸਿਆ ਇਹ ਆ, ਇਹ ਟੱਲੇ ਲਾਊ ਸਿਆਸਤ ਹੈ ਇਹਨਾਂ ਦੀ। ਕੀ ਸਬ ਜੂਡਿਸ ਆ ਜੀ, ਮੈਨੂੰ ਇਹ ਦੱਸੋ? ਕਦੋਂ ਦਾ 2004 ਦਾ ਉਹ ਐਕਟ ਪਾਸ ਕੀਤਾ ਹੋਇਆ, ਵਿਧਾਨ ਸਭਾ ਨੇ ਪਾਸ ਕੀਤਾ, ਅਮਲ ਦੇ ਵਿੱਚ ਫੈਸਲਾ ਹੋਇਆ ਹੋਇਆ ਨਾ ਸੁਪਰੀਮ ਕੋਰਟ ਦਾ।
ਸੁਪਰੀਮ ਕੋਰਟ ਨੇ ਤਾਂ ਸਗੋਂ ਇਹ ਹਦਾਇਤ ਦਿੱਤੀ ਸੀ ਕੇਂਦਰ ਨੂੰ ਕਿ ਪੁਲ ਦਾ ਕੰਮ ਕਰੋ, ਬਿਠਾ ਕੇ ਮਸਲਾ ਹੱਲ ਕਰੋ।
ਮੈਂ ਤੈਨੂੰ ਇਹ ਕਹਿਣਾ ਜੀ ਵੀ ਉਹਨਾਂ ਦੀ ਇਹਦੇ ਬਾਵਜੂਦ ਤੁਸੀਂ SYL ਦੀ ਜ਼ਮੀਨ ਆ ਜਿਹੜੀ ਉਹ ਰੱਦ ਕਰਤੀ, ਕਿਸਾਨਾਂ ਨੂੰ ਕਾਗਜ਼ਾਂ 'ਚ ਵਾਪਸ ਵੀ ਦੇਤੀ, ਤੇ ਕਿਉਂਕਿ ਇਹਨਾਂ ਦੀ ਪੋਜੀਸ਼ਨ ਨਹੀਂ ਕੋਈ ਬਣਦੀ, ਇਸ ਕਰਕੇ ਸਬ ਜੂਡਿਸ ਕਹਿ ਕੇ ਟਾਲਤਾ। ਇਸ ਗੱਲ ਨੂੰ ਤਾਂ ਬਹੁਤ ਮਾਹਰ ਨੇ ਨਾ ਵੀ ਕਿਹੜੇ ਮੁੱਦੇ ਨੂੰ ਕਿਵੇਂ ਧਲਕਾਉਣਾ ਤੇ ਕਿਵੇਂ ਬਚਣਾ। ਹੁਣ ਹਰਿਆਣੇ ਦੀ ਚੋਣ, ਹਰਿਆਣੇ 'ਚ ਇਹਨਾਂ ਦਾ ਆਗੂ ਜਿਹੜਾ ਪ੍ਰਧਾਨ ਹੁੰਦਾ ਜਾਂ ਛੱਡ ਜਾਂਦਾ ਜਾਂ ਦੂਜੀ ਪਾਰਟੀ 'ਚ ਰਲ ਜਾਂਦਾ, ਹਰਿਆਣੇ 'ਚ ਕੋਈ ਆਗੂ ਹੈ ਨਹੀਂ। ਹੁਣ ਭਗਵੰਤ ਮਾਨ ਨੂੰ ਉੱਥੇ ਚੋਣ ਮੁਹਿੰਮ ਕਰਨੀ ਪੈਣੀ ਆ, ਕਿਉਂਕਿ ਹਰਿਆਣੇ ਦੇ ਹੱਕਾਂ ਲਈ ਤਾਂ ਉਹ ਬੋਲਣਗੇ ਨਾ ਜੀ, ਕਾਂਗਰਸ ਵੀ ਬੋਲੂ, ਭਾਜਪਾ ਵੀ ਬੋਲੂ। ਸੋ ਇਹਨਾਂ ਦੀ ਉੱਥੇ ਪੋਜੀਸ਼ਨ ਕੀ ਬਣਨੀ ਆ? ਸਿਰਫ ਇਹ ਕਹਿਣਾ ਵੀ ਦਿੱਲੀ ਵੀ ਸਾਡੀ ਸਰਕਾਰ ਆ, ਪੰਜਾਬ 'ਚ ਵੀ ਆ, ਆ ਵਿਚਾਲੇ ਗੰਢ ਜੋਟਾ ਆਪਾਂ ਕਰਨਾ, ਇੱਥੇ ਸਾਡੀ ਸਰਕਾਰ ਬਣੂ। ਫਿਰ ਤੁਸੀਂ ਕਹਿੰਦੇ ਹੋ ਅਸੀਂ ਇਕੱਲੇ ਲੜਾਂਗੇ। ਤੁਸੀਂ ਕੀ ਕਹਿੰਦੇ? ਤੁਹਾਡੇ ਤੋਂ ਪਹਿਲਾਂ ਹੀ ਕਾਂਗਰਸ ਦੀ ਵਰਕਿੰਗ ਕਮੇਟੀ ਨੇ ਫੈਸਲਾ ਕਰ ਲਿਆ ਵੀ ਆਪ ਦੇ ਨਾਲ ਚੋਣ ਸਮਝੌਤਾ ਅਸੀਂ ਭਵਿੱਖ 'ਚ ਨਹੀਂ ਕਰਾਂਗੇ। ਜਿਹੜਾ ਦਿੱਲੀ ਤੇ ਪੰਜਾਬ, ਦਿੱਲੀ 'ਚ ਜੋ ਕੀਤਾ ਉਹਦਾ ਸਾਨੂੰ ਦਿੱਲੀ ਤੇ ਹਰਿਆਣਾ 'ਚ ਜੋ ਕੀਤਾ ਨੁਕਸਾਨ ਹੋਇਆ।
ਇਹ ਸਮਝੌਤੇ ਤੇ ਇੱਕ ਗੱਲ ਤੁਹਾਨੂੰ ਕੀ ਸਮਝ ਆਉਂਦੀ ਹੈ ਮੋਟੀ-ਮੋਟੀ, ਕਿਉਂਕਿ ਇੱਕ ਪਾਸੇ ਕਾਂਗਰਸ ਨੇ ਆਪਣੇ ਫੈਸਲੇ ਕੀਤੇ CWC ਦੀਆਂ ਮੀਟਿੰਗਾਂ 'ਚ, ਇੱਕ ਪਾਸੇ ਇੱਕ ਇੱਕ ਕਰਕੇ ਜਿਹੜਾ ਸਮਝੌਤਾ ਟੁੱਟਦਾ ਜਾ ਰਿਹਾ। ਹੁਣ ਸਵਾਲ ਇਹ ਵੀ ਪੈਦਾ ਹੁੰਦਾ ਕਿ ਕੀ ਇਹ ਸਮਝੌਤਾ ਪਾਰਲੀਮੈਂਟ ਦੇ ਬਾਹਰ ਹੀ ਟੁੱਟ ਰਿਹਾ ਚੋਣਾਂ ਕਰਕੇ, ਜਾਂ ਕੱਲ੍ਹ ਨੂੰ ਅੰਦਰ ਕੋਈ ਡਿਸੀਜਨ ਇਹੋ ਜਿਹਾ ਭਾਜਪਾ ਨੇ ਜਾਂ NDA ਦੀ ਸਰਕਾਰ ਨੇ ਲਿਆ, ਉਦੋਂ ਵੋਟ ਕਿਹੜੇ ਪਾਸੇ ਪਊਗੀ ਫਿਰ?
ਦੇਖੋ, ਇਹ ਸਮਝੌਤਾ ਸੀ ਲੋਕ ਸਭਾ ਦੀਆਂ ਚੋਣਾਂ ਲਈ ਇੰਡੀਆ ਗੱਠਜੋੜ ਬਣਿਆ ਸੀ। ਇਸ ਕਰਕੇ ਉਦੋਂ ਪਹਿਲਾਂ ਵੀ ਰਾਜ ਸਰਕਾਰਾਂ 'ਚ ਜਿਹੜੀਆਂ ਵੋਟਾਂ ਹੋਈਆਂ ਨੇ ਚੋਣਾਂ 'ਚ, ਉਹਨਾਂ ਦਾ ਵੱਖੋ ਵੱਖਰਾ ਇਸ ਤਰ੍ਹਾਂ ਦਾ ਰਿਹਾ। ਇੰਡੀਆ ਗੱਠਜੋੜ 'ਚ ਕਿੱਥੇ ਸੀ ਜੀ ਇਹ? ਨਾਂ ਹੀ ਸੀ, ਸਰੀਰ ਹੀ ਸੀ ਇਹਨਾਂ ਦਾ ਉੱਥੇ, ਰੂਹ ਤਾਂ ਇਹਨਾਂ ਦੀ ਮੋਦੀ ਵਾਲੇ ਏਜੰਡੇ ਤੇ ਫਿਰਦੀ ਸੀ।
ਇੰਡੀਆ ਗੱਠਜੋੜ ਦੇ ਵਿੱਚ ਇਹਨਾਂ ਨੇ ਇੰਡੀਆ ਗੱਠਜੋੜ ਨੂੰ ਲੀਹੋਂ ਲਾਹੁਣ ਦੀ ਹਮੇਸ਼ਾ ਕੋਸ਼ਿਸ਼ ਕੀਤੀ। ਪਹਿਲੀ ਮੀਟਿੰਗ ਦੇ ਵਿੱਚ ਉਹ ਆਰਡੀਨੈਂਸ ਵਾਲਾ ਮਾਮਲਾ ਕਰ ਲਿਆ, ਦੂਜੇ ਦੇ ਵਿੱਚ ਕਿਹਾ ਚਿਹਰਾ ਲਿਆਓ, ਤੀਜੀ ਮੀਟਿੰਗ ਦੇ ਵਿੱਚ ਚਿਹਰਾ ਪੇਸ਼ ਕਰਤਾ ਖੜਗੇ ਸਾਹਿਬ ਦਾ, ਉਹ ਪਿੱਛੇ ਹਟ ਗਏ। ਇਸ ਕਰਕੇ ਇੰਡੀਆ ਗੱਠਜੋੜ ਨਾਲ ਇਹਨਾਂ ਦੀ ਇੱਕ ਸੁਰਤਾ ਹੋਈ ਓ ਨਹੀਂ, ਕਿਉਂਕਿ ਇੰਡੀਆ ਗੱਠਜੋੜ ਦੀਆਂ ਜਿਹੜੀ ਪਾਰਟੀਆਂ ਦੀ ਸੋਚ ਆ ਜਾਂ ਜਿਹੜੀ ਮੇਨ ਪਾਰਟੀ ਆ ਰਾਹੁਲ ਗਾਂਧੀ, ਜੋ ਮੁੱਦੇ ਉਠਾ ਰਿਹਾ, ਗੱਲਾਂ ਉਭਾਰ ਰਿਹਾ, ਇਹਨਾਂ ਦੀ ਉਹਦੇ ਨਾਲ ਸਹਿਮਤੀ ਹੋਈ ਨਹੀਂ। ਸੋ ਇਸ ਕਰਕੇ ਇਕੱਲੇ ਲੜਨ, ਜੀ ਸਦਕੇ ਲੜਨ, ਲੋਕ ਕੀ ਹੁੰਗਾਰਾ ਦਿੰਦੇ ਨੇ, ਕੀ ਫੈਸਲਾ ਹੋਊਗਾ ਉਹ ਸਾਹਮਣੇ ਆਜੂ। ਕਿਉਂਕਿ ਇੱਕ ਗੱਲ ਤਾਂ ਇਹਨਾਂ ਨੇ ਦੇਖ ਲਈ ਵੀ ਜਿਮਨੀ ਚੋਣ ਕਿਵੇਂ ਜਿੱਤੀ ਜਾ ਸਕਦੀ ਹੈ। ਉਹ ਕੱਲੀ ਜਿੱਤੀ, ਜੇ ਕੱਲੀ ਪਹਿਲਾਂ ਜਲੰਧਰ ਦੀ ਜਿੱਤੀ, ਕੱਲੀ ਹੁਣ ਫਿਰ ਜਲੰਧਰ ਦੀ ਕਿਵੇਂ ਜਿੱਤੀ, ਸਾਰੇ ਉਹ ਢੰਗ ਤਰੀਕੇ ਵਰਤ ਕੇ ਜਿੱਤੀ ਜਿਨ੍ਹਾਂ ਦੇ ਖਿਲਾਫ ਲਗਾਤਾਰ ਬੋਲਦੇ ਸੀ। ਹੁਣ ਇਹਦੇ ਵਿੱਚੋਂ ਤੁਸੀਂ ਕਹੋਗੇ ਤੁਸੀਂ ਵੱਡੇ ਹੋ ਗਏ ਤਾਂ ਹੋਣਾ ਨਹੀਂ। ਸੋ ਹਰਿਆਣੇ ਦੀ ਹੁਣ ਸਮੂਹਕ ਚੋਣ ਹੋਣੀ ਹੈ ਸਾਰੇ ਹਰਿਆਣੇ ਦੀ। ਜਦੋਂ ਤੁਸੀਂ ਤੇ ਕਾਂਗਰਸ ਇਕੱਠੇ ਸੀ, ਲੋਕ ਸਭਾ ਦੀ ਚੋਣ ਤੁਸੀਂ ਵੀ ਹਾਰ ਗਏ ਉਦੋਂ, ਕਾਂਗਰਸ ਤਾਂ ਫਿਰ ਵੀ ਕੁਝ ਸੀਟਾਂ ਜਿੱਤ ਗਈ। ਸੋ ਇਸ ਕਰਕੇ ਮਾਨ ਦੀ ਚੁਟਕਲੇਬਾਜ਼ੀ ਵਾਲੇ ਆਉਣ ਵਾਲੇ ਦਿਨਾਂ 'ਚ ਹੋਰ ਤੁਹਾਨੂੰ ਸਾਹਮਣੇ ਆਊ, ਕਿਉਂਕਿ ਵਿਰੋਧਾਭਾਸ ਬਹੁਤ ਆਉਣਗੇ। ਐਂ ਤਾਂ ਚੱਲ ਨਹੀਂ ਸਕਦਾ ਵੀ ਅੱਧੀ ਤੇਰੀ ਆ ਮੁਲਾਹਜ਼ੇਦਾਰ, ਅੱਧੀ ਆ ਗਰੀਬ ਜੱਟ ਦੀ। ਜਾਂ ਇਹ ਕਹਿ ਦੇ ਵੀ ਹਰਿਆਣੇ ਦੀ ਆਮ ਆਦਮੀ ਪਾਰਟੀ ਦਾ ਭਾਈ ਆਹ ਸਟੈਂਡ ਆ, ਪੰਜਾਬ ਦੀ ਆਮ ਆਦਮੀ ਪਾਰਟੀ ਦਾ ਸਟੈਂਡ ਆ, ਗੱਲ ਖਤਮ। ਚੁਟਕਲਾ ਮਾਰ ਕੇ ਵੀ ਸਬ ਜੁਡਿਸ ਆ, ਲੋਕਾਂ ਨੂੰ ਬੇਵਕੂਫ ਬਣਾਉਣਾ ਕਦੋਂ ਤੱਕ ਚੱਲੂ? ਹੋਰ ਵੀ ਮਸਲੇ ਫੇਰ ਆਉਣਗੇ, ਰਾਜਧਾਨੀ ਦਾ ਵੀ ਆਊਗਾ, ਪੰਜਾਬੀ ਬੋਲਦੇ ਇਲਾਕਿਆਂ ਦਾ ਵੀ ਆਊਗਾ।
ਫਿਰ ਆਪਦੀਆਂ ਕਈਆਂ ਪਹਿਲੀਆਂ ਗੱਲਾਂ ਦੇ ਉੱਤੇ ਹੀ ਹੋਰ ਸਟੈਂਡ ਆ ਜਾਣਾ ਸਾਹਮਣੇ।
ਹਾਂ ਬਿਲਕੁਲ ਜੀ, ਮਤਲਬ ਇਹ ਤਾਂ ਟੱਲੇਬਾਜ਼ ਸਿਆਸਤ ਆਪਾਂ ਬਹੁਤ ਵਾਰ ਕਹੇ ਵੀ ਜਿੱਥੇ ਜਿਹੀ ਜਿਹੀ ਸੂਤ ਆਉਂਦੀ ਹੈ ਕਿੱਲੀ ਦੱਬ ਦੋ। ਸੋ ਇਹ ਇਸ ਕਰਕੇ ਹੁਣ ਜਿਵੇਂ ਲੋਕ ਸਭਾ 'ਚ ਕੀ ਹੋਇਆ ਜੀ, ਹੁਣ ਇੱਕ ਜਿਮਨੀ ਚੋਣ ਜਿੱਤ ਕੇ ਉਹ ਕਿਸੇ ਮੈਂ ਇੰਟਰਵਿਊ 'ਚ ਸੁਣ ਰਿਹਾ ਸੀ, ਜਿੰਨੇ ਜਸ਼ਨ ਮਨਾਏ ਨੇ ਕੋਈ ਡਾਕਟਰ ਭੱਟੀ ਨੇ, ਉਹ ਕਹਿੰਦੇ ਜਿਵੇਂ ਇਹ ਜਲੰਧਰ ਜਿੱਤ ਦੇ ਜਸ਼ਨ ਮਨਾ ਰਹੇ ਨੇ ਨਾ, ਕਹਿੰਦੇ ਮੈਨੂੰ ਉਹ ਕਹਾਵਤ ਯਾਦ ਆਉਂਦੀ ਹੈ ਵੀ ਖੁਸਰਿਆਂ ਦੇ ਘਰ ਪੁੱਤ ਜੰਮ ਪਿਆ, ਕਹਿੰਦੇ ਚੁੰਮ ਚੁੰਮ ਕੇ ਮਾਰਤਾ ਉਹ। ਕਹਿੰਦੇ ਜਿਹੜੇ ਰੌਲੇ ਪਾ ਰਹੇ ਨੇ ਨਾ ਇਹ ਵੀ ਇਹ ਜਿੱਤ ਨੇ ਕੀ ਦਿਖਾਤਾ ਜੀ, ਇਹ ਜਿੱਤ ਨੇ ਕੀ ਦਿਖਾਤਾ ਜੀ। ਚਲੋ ਜਿੱਤ ਗਏ ਠੀਕ ਹੈ, ਵਧੀਆ, ਹਰਿਆਣੇ ਦੀ ਚੋਣ ਦੇ ਨਤੀਜੇ ਸਾਹਮਣੇ ਆ ਜਾਣਗੇ।